GIC double ਹੋਣ ਤੋਂ ਬਾਅਦ ਕੈਨੇਡਾ ਸਰਕਾਰ ਨੇ ਇੱਕ ਹੋਰ ਵੱਡਾ ਫੈਸਲਾ ਕੀਤਾ ਹੈ। ਸਟੂਡੈਂਟ ਨੂੰ ਇੱਕ ਹੋਰ ਵੱਡਾ ਝਟਕਾ, ਕੈਨੇਡਾ ਜਾਣ ਵਾਲਿਆਂ, ਕੈਨੇਡਾ ਚਾਹੁਣ ਵਾਲੇ ਵਿਦਿਆਰਥੀਆਂ ਨੂੰ ਵੱਡਾ ਝਟਕਾ ਲੱਗਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ GIC double ਹੋਣ ਤੋਂ ਬਾਅਦ ਹੁਣ ਕੈਨੇਡਾ ਸਰਕਾਰ ਨੇ ਸਟੂਡੈਂਟ ਵੀਜ਼ਾ ਦੇ ਉੱਤੇ ਕੈਪ ਲਗਾਉਣ ਦੀ ਤਿਆਰੀ ਖਿੱਚ ਲਈ ਹੈ। ਜੀ ਹਾਂ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਨੇਡਾ ਗਵਰਨਮੈਂਟ ਚਾਹੁੰਦੀ ਹੈ ਕਿ ਸਟੂਡੈਂਟ ਦੇ ਉੱਤੇ ਲਿਮਿਟ ਲਗਾਈ ਜਾਵੇ, ਸਟੂਡੈਂਟ ਵੀਜ਼ੇ ਓਨੇ ਇਸ਼ੂ ਕੀਤੇ ਜਾਣ ਜਿਸ ਦਾ ਪ੍ਰਬੰਧ ਕੈਨੇਡਾ ਸਰਕਾਰ, ਟਰੂਡੋ ਸਰਕਾਰ ਸਹੀ ਢੰਗ ਦੇ ਨਾਲ ਕਰ ਸਕੇ। ਦਰਅਸਲ ਲਗਾਤਾਰ ਵੱਧ ਰਹੀ ਸਟੂਡੈਂਟਾਂ ਦੀ ਗਿਣਤੀ ਦੇ ਚੱਲਦੇ ਕੈਨੇਡਾ ਦੇ ਵਿੱਚ ਰਿਹਾਇਸ਼ਾਂ ਮਹਿੰਗੀਆਂ ਹੋ ਰਹੀਆਂ ਨੇ, ਐਕੋਮੋਡੇਸ਼ਨ ਦਾ ਪ੍ਰਬੰਧ ਸਹੀ ਢੰਗ ਨਾਲ ਨਹੀਂ ਹੋ ਪਾ ਰਿਹਾ। ਟਰੂਡੋ ਸਰਕਾਰ ਓਨੇ ਘਰ ਨਹੀਂ ਬਣਾ ਪਾ ਰਹੀ ਜਿੰਨੀਆਂ ਰਿਹਾਇਸ਼ਾਂ ਦੀ ਲੋੜ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਵੱਡੀ ਗਿਣਤੀ ਦੇ ਵਿੱਚ ਮਾਈਗ੍ਰੇਟ ਹੁੰਦੇ ਨੇ ਕੈਨੇਡਾ ਦੇ ਲਈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਇਹ ਮਾਰਕ ਮਿਲਰ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਹੁਣ ਇੰਟਰਨੈਸ਼ਨਲ ਸਟੂਡੈਂਟ ਦੇ ਉੱਤੇ ਇਹ ਕੈਪ ਲਗਾਇਆ ਜਾਵੇਗਾ, ਜਿਸ ਦੇ ਨਾਲ ਕਿ ਜਿੰਨਾ ਗਵਰਨਮੈਂਟ ਚਾਹੇਗੀ ਓਨੇ ਸਟੂਡੈਂਟ ਹੀ ਮਾਈਗ੍ਰੇਟ ਹੋ ਪਾਉਣਗੇ ਕੈਨੇਡਾ ਦੇ ਲਈ। ਟਰੂਡੋ ਸਰਕਾਰ ਨੇ ਵੱਡਾ ਫੈਸਲਾ ਕਰਦੇ ਹੋਏ ਇਹ ਵੀ ਗੱਲ ਕੀਤੀ ਹੈ ਕਿ ਅਗਲੇ ਕੁਝ ਮਹੀਨਿਆਂ ਦੇ ਵਿੱਚ ਹੀ ਇਹ ਫੈਸਲਾ ਲੈ ਲਿਆ ਜਾਵੇਗਾ। ਜੇਕਰ ਹਰ ਸਾਲ ਦੀ ਗੱਲ ਕੀਤੀ ਜਾਵੇ ਤਾਂ ਮਿਲੀਅਨਸ ਯਾਨੀ 10 ਲੱਖ ਤੋਂ ਵੀ ਜ਼ਿਆਦਾ ਲੋਕ ਪ੍ਰਵਾਸ ਕਰਦੇ ਨੇ ਕੈਨੇਡਾ ਦੇ ਲਈ ਵੱਖ-ਵੱਖ ਦੇਸ਼ਾਂ ਤੋਂ। ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤੇ ਸਭ ਤੋਂ ਵੱਧ ਗਿਣਤੀ ਭਾਰਤ ਦੇ ਪ੍ਰਵਾਸੀਆਂ ਦੀ ਹੁੰਦੀ ਹੈ। ਇਸ ਦੇ ਵਿੱਚ ਪੰਜਾਬ ਨੰਬਰ 1 ਤੇ ਹੈ, ਉਸ ਤੋਂ ਬਾਅਦ ਹਰਿਆਣਾ ਤੇ ਗੁਜਰਾਤ ਤੋਂ ਵੱਡੀ ਗਿਣਤੀ ਦੇ ਵਿੱਚ ਪ੍ਰਵਾਸ ਹੁੰਦਾ ਹੈ। ਭਾਵੇਂ ਉਹ ਸਟੂਡੈਂਟ ਵੀਜ਼ੇ ਦੀ ਗੱਲ ਕਰ ਲਈਏ ਜਾਂ ਹੋਰ ਵੱਖ-ਵੱਖ ਕੈਟਾਗਰੀ ਤੇ ਕਹਿ ਸਕਦੇ ਐਪਲੀਕੈਂਟ ਜਿਹੜੇ ਆ ਉਹ ਅਪਲਾਈ ਕਰਦੇ ਨੇ ਕੈਨੇਡਾ ਦੇ ਲਈ। ਤੇ ਹੁਣ ਕੈਨੇਡਾ ਸਰਕਾਰ ਨੇ ਇਹਨਾਂ ਤੇ ਕੈਪ ਲਗਾਉਣ ਦੀ ਤਿਆਰੀ ਖਿੱਚ ਲਈ ਹੈ। ਸੋ ਰਿਹਾਇਸ਼ ਦਾ ਜਿਹੜਾ ਪ੍ਰਬੰਧ ਹੈ ਉਸ ਨੂੰ ਲੈ ਕੇ ਤੇ ਖਾਸ ਕਰਕੇ ਇੰਪਲੋਇਮੈਂਟ ਨੂੰ ਦੇਖਦੇ ਹੋਏ, ਅਨਇੰਪਲੋਇਮੈਂਟ ਨੂੰ ਦੇਖਦੇ ਹੋਏ, ਜ਼ਿਆਦਾਤਰ ਲੋਕ ਜਦੋਂ ਇੱਥੋਂ ਕੰਮ ਕਰਨ ਲਈ ਜਾਂਦੇ ਨੇ ਜਾਂ ਫਿਰ ਕਹਿ ਸਕਦੇ ਸਟੂਡੈਂਟ ਵੀਜ਼ਾ ਤੇ ਮੂਵ ਹੁੰਦੇ ਨੇ ਤੇ ਉੱਥੇ ਜਾ ਕੇ ਰਿਹਾਇਸ਼ ਦੀ ਸਮੱਸਿਆ ਆਉਂਦੀ ਹੈ। ਉਸ ਤੋਂ ਬਾਅਦ ਜਦੋਂ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਹਰ ਸਾਲ 5 ਲੱਖ ਦੇ ਕਰੀਬ ਜਦੋਂ ਸਟੂਡੈਂਟ ਕੈਨੇਡਾ ਦੇ ਵਿੱਚ ਜਾਂਦੇ ਨੇ ਤਾਂ ਉਸ ਕੰਡੀਸ਼ਨ ਦੇ ਵਿੱਚ ਜੌਬ ਦੀ ਵੀ ਪ੍ਰੋਬਲਮ ਸਟੂਡੈਂਟ ਨੂੰ ਫੇਸ ਕਰਨੀ ਪੈਂਦੀ ਹੈ, ਜਿਸ ਨੂੰ ਦੇਖਦੇ ਹੋਏ ਮਾਰਕ ਮਿਲਰ ਨੇ ਇੱਕ ਨਿੱਜੀ ਚੈਨਲ ਦੇ ਨਾਲ ਇੰਟਰਵਿਊ ਦੌਰਾਨ ਵੱਡਾ ਖੁਲਾਸਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਤੇ ਕੈਪ ਲਗਾਉਣ ਦੀ ਤਿਆਰੀ ਟਰੂਡੋ ਸਰਕਾਰ ਖਿੱਚ ਰਹੀ ਹੈ ਤਾਂ ਕਿ ਸਭ ਨੂੰ ਜੌਬ ਮੁਹੱਈਆ ਕਰਾਈ ਜਾ ਸਕੇ ਤੇ ਨਾਲ ਦੀ ਨਾਲ ਹੀ ਰਿਹਾਇਸ਼ ਯਾਨੀ ਅਕੋਮੋਡੇਸ਼ਨ ਦਾ ਵੀ ਪ੍ਰਬੰਧ ਕੀਤਾ ਜਾ ਸਕੇ। ਬੀਤੇ ਦਿਨੀ GIC double ਕੀਤੀ ਗਈ ਸੀ ਤੇ ਹੁਣ ਇੱਕ ਹੋਰ ਵੱਡਾ ਫੈਸਲਾ ਟਰੂਡੋ ਸਰਕਾਰ ਵੱਲੋਂ ਲਿਆ ਗਿਆ ਹੈ।